ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਇੱਕ ਵਾਰੀ ਫਿਰ ਪਠਾਨਕੋਟ ਦੇ ਵਿੱਚ ਜਿਹੜੇ ਆ ਸ਼ੱਕੀ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਿਹਾ। ਇਹ ਤਸਵੀਰਾਂ ਜਿਹੜੀਆਂ ਪਠਾਨਕੋਟ ਦਾ ਹਲਕਾ ਸੁਜਾਨਪੁਰ ਹੈਗਾ, ਪਿੰਡ ਹੈਗਾ ਮੱਟੀ, ਜਿੱਥੇ ਕਹਿੰਦੇ ਨੇ ਕਿ ਕੁਝ ਨੌਜਵਾਨਾਂ ਵੱਲੋਂ ਤਿੰਨ ਸ਼ੱਕੀ ਦੇਖੇ ਗਏ ਨੇ। ਦੱਸ ਦਈਏ ਕਿ ਇਸ ਤੋਂ ਪਹਿਲੇ ਵੀ ਕਾਫੀ ਵਾਰੀ ਜਿਹੜਾ ਪਠਾਨਕੋਟ ਜ਼ਿਲ੍ਹਾ, ਕਿਉਂਕਿ ਸਰਹੱਦ ਦੇ ਨਾਲ ਲੱਗਦਾ, ਬਾਰਡਰ ਦੇ ਨਾਲ ਲੱਗਦਾ, J&K ਲੱਗਦਾ, ਹਿਮਾਚਲ ਲੱਗਦਾ, ਤੇ ਇੱਥੇ ਆਏ ਦਿਨ ਸ਼ੱਕੀ ਦੇਖੇ ਜਾਣ ਦੀ ਗੱਲ ਜਿਹੜੀ ਹੈ ਸਾਹਮਣੇ ਆਉਂਦੀ ਹੈ, ਚਾਹੇ ਭੋਆ ਹਲਕਾ ਹੋਏ, ਚਾਹੇ ਸੁਜਾਨਪੁਰ ਹੋਏ, ਚਾਹੇ ਪਠਾਨਕੋਟ ਹੋਏ। ਲੇਕਿਨ ਅੱਜ ਦਿਨ ਤੱਕ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਾ, ਕਿਉਂ ਆਏ ਦਿਨ ਜਦੋਂ ਵੀ ਸ਼ੱਕੀ ਦੇਖੇ ਜਾਂਦੇ, ਕਾਫੀ ਸਰਚ ਵੀ ਕੀਤੀ ਜਾਂਦੀ ਹੈ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਨਾਲ ਦੀ ਸਕਰੀਨ ਤੇ। ਹੁਣ ਮੱਟੀ ਦੇ ਵਿੱਚ ਜਿਹੜੀ ਗੱਲ ਕੀਤੀ ਗਈ ਹੈ ਵੀ ਸ਼ੱਕੀ ਵਿਅਕਤੀ ਜਿਹੜੇ ਦੇਖੇ ਗਏ ਨੇ ਰਾਵੀ ਦਰਿਆ ਦੇ ਵਿੱਚੋਂ, ਜੰਮੂ ਕਸ਼ਮੀਰ ਦੇ ਨਾਲ ਲੱਗਦਾ ਰਾਵੀ ਦਰਿਆ, ਉੱਥੋਂ ਪਾਰ ਕਰਕੇ ਇੱਧਰ ਨੂੰ ਆਏ ਨੇ। ਉਹਨਾਂ ਕੋਲ ਬੈਗ ਵੀ ਸੀਗਾ ਤੇ ਜਦੋਂ ਇਹ ਸ਼ੱਕੀ ਵਿਅਕਤੀ ਇੱਥੇ ਪਹੁੰਚਦੇ ਤੇ ਇਹ ਨੌਜਵਾਨਾਂ ਨੂੰ ਜਿਹੜਾ ਕਹਿੰਦੇ ਨੇ ਕਿ ਇਹਨਾਂ ਵੱਲੋਂ ਕੋਈ ਰਸਤਾ ਪੁੱਛਿਆ ਗਿਆ ਰੋਡ ਦਾ, ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸ਼ੱਕ ਹੁੰਦਾ ਤੇ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਜਾਂਦਾ। ਪੁਲਿਸ ਹਰਕਤ ਵਿੱਚ ਆਉਂਦੀ ਹੈ। ਤਸਵੀਰਾਂ ਦੇਖਦੇ ਹੋ, ਲਗਾਤਾਰ ਪੁਲਿਸ ਵੱਲੋਂ ਜਿਹੜਾ ਸਰਚ ਕੀਤਾ ਜਾ ਰਿਹਾ, ਚੱਪੇ ਚੱਪੇ ਨੂੰ ਖੰਗਾਲਿਆ ਜਾ ਰਿਹਾ, ਗੁੱਜਰਾਂ ਦੇ ਡੇਰੇ ਵੀ ਖੰਗਾਲੇ ਗਏ ਨੇ, ਲੇਕਿਨ ਪੁਲਿਸ ਦੇ ਹੱਥ ਅਜੇ ਤੱਕ ਕੁਝ ਵੀ ਜਿਹੜਾ ਨਹੀਂ ਲੱਗਾ। ਗੱਲਬਾਤ ਸੁਣਾਉਂਦੇ ਹਾਂ ਜਿਹੜੇ SHO ਹੈਗੇ ਆ ਤਜਿੰਦਰਪਾਲ ਸਿੰਘ ਜੀ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਇੱਕ ਇਨਫੋਰਮੇਸ਼ਨ ਪਿੰਡ ਵੱਲੋਂ ਆਈ ਸੀ ਕਿ ਤਿੰਨ ਕੋਈ ਸ਼ੱਕੀ ਆਦਮੀ ਰਾਵੀ ਦਰਿਆ ਪਾਰ ਕਰਕੇ ਡੂੰਘ ਵੱਲ ਆ ਰਹੇ ਨੇ। ਉਹਨਾਂ ਬੱਚਿਆਂ ਨੇ ਦੇਖਿਆ ਸੀ। ਉਸ ਤੋਂ ਬਾਅਦ ਉਹਨਾਂ ਅਫਸਰਾਂ ਨੂੰ ਕਿਹਾ, ਸਾਡੇ ਸਾਰੇ ਅਫਸਰ DSP ਸਾਹਿਬ, ਹੋਰ SHO ਸਾਹਿਬ ਮੌਕੇ ਤੇ ਆ ਗਏ ਸੀ 4 ਵਜੇ। ਅਸੀਂ ਸਰਚ ਸਾਰੀ 10 ਵਜੇ ਤੱਕ ਸਰਚ ਕੀਤੀ ਸੀ ਅਸੀਂ। ਉਸ ਤੋਂ ਬਾਅਦ ਰਾਤ 10 ਵਜੇ ਅਸੀਂ ਨਾਕੇ ਲਗਾਤੇ ਸੀ ਤੇ ਉਸ ਤੋਂ ਬਾਅਦ ਹੀ ਫਿਰ ਸਰਚ ਚੱਲ ਰਹੀ ਉਸੇ ਵਕਤ। ਜਿਹੜੇ ਸਰ ਪਰਸਨ ਜਿਹੜੇ ਹੈਗੇ ਸੀ, ਦੋ ਡੋਗਰਾ ਟਾਈਪ ਸੀ ਤੇ ਇੱਕ ਹੈਗਾ ਸੀ ਗੁੱਜਰ ਟਾਈਪ ਸੀ, ਤੇ ਉਹਨਾਂ ਕੋਲ ਇੱਕ ਬੈਗ ਸੀ ਤੇ ਬੈਗ ਜੇ ਉਹਨਾਂ ਨੇ ਬੱਚਿਆਂ ਨੂੰ ਕਿਤੇ ਕਿਹਾ ਕਿ ਸਾਨੂੰ ਰਸਤਾ ਦੱਸੋ, ਬੈਗ ਜੋ ਥੱਲੇ ਰੱਖਿਆ ਉਹ ਖੜਕਦਾ ਸੀ।
ਇਹ ਕਿੱਧਰੋਂ ਆ ਰਹੇ ਸੀ ਔਰ ਕਿਹੜੇ ਰਸਤੇ ਦਾ ਇਸਤੇਮਾਲ
ਇਹ ਕਠੂਏ ਸਾਹਿਬ ਤੋਂ ਆ ਰਹੇ, ਪਿੱਛੋਂ ਪਹਾੜੀਆਂ ਹੈਗੀਆਂ ਕਠੂਏ ਵਾਲੀਆਂ, ਉਦੋਂ ਰਾਵੀ ਦਰਿਆ ਦੇ ਵਿੱਚੋਂ ਮੁਕਤੇਸ਼ਵਰ ਧਾਮ ਦੇ ਲਾਗੋਂ ਆ ਰਹੇ ਸੀ ਥੱਲੇ।
ਕੁਝ ਬੱਚਿਆਂ ਨੇ ਦੱਸਿਆ ਕਿ ਕਿਹੜੇ ਪਾਸੇ ਜਾ ਰਹੇ ਸੀ ਉਹਨਾਂ ਨੇ?
ਬਸ ਉਹਨਾਂ ਨੂੰ ਲੱਭੇ ਨਹੀਂ, ਉਸ ਤੋਂ ਬਾਅਦ ਪਤਾ ਨਹੀਂ ਲੱਗਾ ਉਹਨਾਂ ਨੂੰ, ਕਿਉਂਕਿ ਉਹ ਡਰ ਗਏ ਸੀ, ਉਹ ਨਿਕਲ ਗਏ ਸੀ।
ਤੇ ਡਰੋਨ ਨਾਲ ਵੀ ਕੋਈ ਸਰਚ ਕੀਤੀ ਗਈ ਹੈ?
ਹਾਂ, ਡਰੋਨ ਚੱਲ ਰਿਹਾ ਸਾਡਾ ਮਹਿਕਮੇ ਦਾ, ਕੱਲ੍ਹ ਦਾ ਚੱਲ ਰਿਹਾ, ਸੁਬਾਹ ਡਰੋਨ ਚੱਲਦਾ ਪਿਆ, ਸਰਚ ਹੋ ਰਹੀ ਸਾਡੀ।
ਕਿੰਨੀ ਕੁ ਫੋਰਸ ਲੱਗੀ ਹੈ ਇਸ ਇਲਾਕੇ 'ਚ?
ਸਾਡੀ SO 'ਚ ਲਗਭਗ 2-3 ਰਿਜ਼ਰਵਾਂ ਲੱਗੀਆਂ ਹੋਈਆਂ ਸਾਡੀਆਂ।
ਤੇ ਕਿਉਂਕਿ ਇੱਥੋਂ ਡੈਮ ਬਿਲਕੁਲ ਲਾਗੇ ਆ, ਉਹਨੂੰ ਲੈ ਕੇ ਕਿਦਾਂ ਦੇ ਜਿਹੜੇ ਇੰਤਜ਼ਾਮ ਕੀਤੇ ਗਏ ਆ?
ਉਸ ਤੋਂ ਬਾਅਦ ਨਾਕੇ ਲੱਗੇ ਹੋਏ, ਰਾਤ ਸੱਚ ਦਿਨ ਰਾਤ, ਦਿਨ ਰਾਤ ਸਰਚਾਂ ਚੱਲ ਰਹੀਆਂ ਉੱਥੇ।
ਫੋਰਸ ਵੀ ਵਧਾਈ ਗਈ ਹੈ?
ਫੋਰਸ ਵਧਾਈ ਗਈ ਡੈਮ ਤੇ, ਸਾਡੀ ਆਪਣੀ ਫੋਰਸ ਵੀ ਹੈ, ਹੋਰ ਵੀ ਬਾਹਰੋਂ ਵੀ ਆਈ ਐਸਓਜੀ।
ਠੀਕ।